ਕਹਿੰਦਾ ਉਹਨੇ ਫਾ- ਉਹ ਬਾਥਰੂਮ 'ਚ ਗਿਰੀ ਪਈ ਮਿਲੀ ਹੈ। ਥੋੜੀ ਦੇਰ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਮੈਂ ਉਹਨੇ ਗਲ ਫਰਾਹਾ ਲੈ ਲਿਆ।
ਅੱਛਾ।
ਚੁੱਪ ਕਰ ਮਾਸੀ, ਹੌਸਲਾ ਰੱਖ, ਆਪਾਂ ਨੇ ਇਨਸਾਫ ਲੈਣਾ, ਇਨਸਾਫ ਲੈਣਾ ਆਪਾਂ ਨੇ। ਸਾਨੂੰ ਲੱਗਦਾ ਇਹਨਾਂ ਨੇ ਮਾਰੀ ਆ ਉਹ।
ਹਾਂ,
ਮੈਂ ਸਾਫ਼ ਕਹਿੰਨੀ ਆ, ਮੈਂ ਉਹਦੀ ਭੈਣ ਆ, ਬੇਸ਼ੱਕ ਛੋਟੀ ਆ, ਲੇਕਿਨ ਉਹਨਾਂ ਨੇ ਮਾਰੀ ਆ।
ਇੰਨੀ ਸਾਊ ਕੁੜੀ ਸੀ ਉਹ ਤਾਂ।
ਨੇ ਸਾਡੀ ਭੈਣ ਕਿਉਂ ਮਾਰੀ ਆ ਇਹਨਾਂ ਨੇ? ਨਾਲੇ ਫਰਾਰ ਕਾਤੇ ਹੋਏ ਆ? ਜੇਲ੍ਹ 'ਚ ਚਾਹੀਦੇ ਆ ਸਾਨੂੰ,
ਬਸ ਹੋਰ ਕੁਝ ਨਹੀਂ ਚਾਹੀਦਾ।
ਅੰਦਰ ਚਾਹੀਦੇ ਆ ਸਾਰੇ, ਇੱਕ ਨਹੀਂ ਸਾਰੇ ਅੰਦਰ ਚਾਹੀਦੇ ਆ ਮੈਨੂੰ।
ਲੈ ਜਾਓ ਇਹਨੂੰ ਅੰਦਰ ਬਿਠਾਓ ਜਾ।
ਕੀ ਨਾਮ ਹੈ ਜੀ ਤੁਹਾਡਾ
ਅੰਜੂ।
ਤੇ ਕੀ ਘਟਨਾ ਵਾਪਰੀ ਹੈ ਜੀ ਤੁਹਾਡੀ ਬੇਟੀ ਨਾਲ?
ਬੋਲਦੇ
ਬੋਲ ਮੌਸੀ, ਬੋਲ, ਤੇ
ਇਹ ਬੋਲਣ ਦੀ ਕੰਡੀਸ਼ਨ 'ਚ ਨਹੀਂ ਹੈਗੇ ਹੁਣ,
ਕੰਮ ਹੋ
ਹੌਸਲਾ ਰੱਖ ਮੌਸੀ, ਬੋਲ ਤਾਂ
ਕੱਲੀ ਕੱਲੀ ਤਾਂ ਕੁੜੀ ਸੀ।
ਕੰਮ ਉਹ ਨਹੀਂ ਕਰਦਾ ਸੀ,
ਹੀ ਹੈ।
मेरी कुड़ी बहुत साऊ थी, इन्होंने मार दी थी।
ਕੰਮ ਵੀ ਨਹੀਂ ਕਰਦਾ ਸੀ ਇਹ।
मौसी काम नहीं करता था। हाँ, जब लड़की मेरी फोन या कभी आती थी, यूं कहती थी ये काम नहीं करता है मम्मी, मैं सासुर से कब तक मांगती रहूंगी।
ਹੂੰ ਕੀ ਨਾਮ ਕੀ ਸੀ ਤੁਹਾਡੀ ਬੇਟੀ ਦਾ?
अंजलि।
ਇਹ ਤੇ ਵੀ ਮੰਗੇ ਆ ਪੈਸੇ ਇੱਕ ਦੋ ਵਾਰੀ, ਇਹਨੇ ਵੀ ਦਿੱਤੇ ਆ ਪੈਸੇ।
ਕਿ ਕਿੰਨੀ ਕਿ- ਕਿੰਨੀ ਕੁ ਉਮਰ ਦੀ ਸੀਗੀ ਉਹ ਕੁੜੀ?
छब्बीस पच्चीस छब्बीस साल की।
ਵਿਆਹੀ ਹੋਈ ਸੀਗੀ?
ਹਾਂਜੀ,
हाँ जी, एक
ਕਿੰਨੇ ਬੱਚੇ ਕਿੰਨੇ ਸੀ?
ਇੱਕੋ ਹੀ
बेटी है,
ਅੱਛਾ।
ढाई साल की कुड़ी है उसमें।
ਨਹੀਂ, ਅੱਜ ਕੀ ਫਿਰ ਗ- ਗੱਲ ਕੀ ਹੋਈ ਹੈ? ਫੋਨ ਆਇਆ ਸੀ ਅੱਜ ਤੁਹਾਨੂੰ ਜਾਂ ਕੀ ਹੋਇਆ?
नहीं, मुझे आया था तो वही आया था जवाई मेरा मुझे लेने, मेरी बहन दे घर।
ਮੁੰਡਾ ਆਇਆ ਜੀ ਘਰੇ,
ਅੱਛਾ।
ਮੇਰੇ ਘਰੇ ਬੈਠੇ ਸੀ।
चल मम्मी चल, मन की मैं साथ मेरा पति चार पाँच महीने से लापता, मन की उसे कुछ हो गया।
ਹਾਂ ਹਾਂ।
तो कह रहा मम्मी अंजलि ने फांसी ला लिया, जल्दी चलते।
ਅੱਛਾ ਅੱਛਾ, ਤੁਹਾਡੇ ਜਵਾਈ ਨੇ ਕਿਹਾ ਕਿ ਫਾਂਸੀ ਲਗਾ ਲਈ?
ਹਾਂਜੀ,
हाँ जी।
ਅੱਛਾ। ਜਦ ਤੁਸੀਂ ਫਿਰ ਮੌਕੇ ਤੇ ਗਏ ਹੋ ਉੱਥੇ?
गए इतने तो उन्होंने उतार के मंजे पे घेर रखी थी।
ਮੰਜੇ ਤੇ ਢਾਈ ਹੋਈ ਸੀ ਉਹ ਪਹਿਲਾਂ ਹੀ।
हाँ, पहले ही सच कह रही नहाने गई तो दो तीन घंटे बाद देख रही अपनी नूह को क्या कर लिया उन्होंने, नहीं करा।
ਤੁਹਾਡੀ ਕਦੀ ਗੱਲ ਹੋਈ ਹੈ ਤੁਹਾਡੀ ਬੇਟੀ ਨਾਲ ਵੀ ਕੋਈ ਇਸ ਤਰ੍ਹਾਂ ਦੇ ਕੋਈ ਦਿਮਾਗ 'ਚ ਉਹਦੇ ਗੱਲ ਹੋਵੇ,
नहीं जी,
ਕਦੀ ਕੁਝ ਕਿਹਾ ਹੋਵੇ, ਕੋਈ ਲੜਾਈ ਝਗੜਾ ਹੋਵੇ ਕੋਈ?
बस हाँ कहती थी मैं दुखी हूँ, बस पति के वजह से ही दुखी हूँ मैं।
ਹੂੰ ਹੁਣ ਤੁਸੀਂ ਇੱਥੇ ਆਏ ਹੋ, ਕੀ ਮੰਗ ਕੀ ਕਰਦੇ ਹੋ? ਥਾਣੇ 'ਚ ਆਏ ਹੋ ਤੁਸੀਂ?
मैं तो उन- उन्हें इंसाफ मांग रही हूँ।
ਇਨਸਾਫ ਚਾਹੀਏ ਇਹ ਬਸ।
मेरी बच्ची चली गई, लेकिन ये किसी और को ना जगह कर दे।
ਲੜਕੀ ਰੇ ਚਲੀ ਗਈ ਹਮਾਰੀ ਤਾਂ।
ਹੁਣ ਹਸਬੰਡ ਕਿੱਥੇ ਹੈ ਉਹਦਾ?
ਉਹ ਤਾਂ ਭੱਜ ਗਏ ਜੀ,
ਉਹ ਫਰਾਰ ਨੇ ਜੀ।
फरार हो गई है चार बच्चे,
ਸਾਰੇ ਭੱਜ ਗਏ ਉਹ ਤਾਂ,
ਅੱਛਾ।
कुड़ी को अस्पताल ले गए, इतने वो सारे बच गए।
ਸਾਰੇ ਭੱਜ ਗਏ ਉਹ।
ਖੰਨੇ ਕਿਹੜੀ ਜਗ੍ਹਾ 'ਚ ਰਹਿੰਦੇ ਸੀਗੇ?
ਆ ਬਿੱਲ ਵਾਲੀ ਛਪੜੀ ਹੈ ਜੀ ਪਿਛਲੇ ਪਾਸੇ,
ਬਿੱਲਾ ਵਾਲੀ ਛਪੜੀ ਤੇ।
ਕਿ- ਕਿਹੜੀ ਜਗ੍ਹਾ ਰਹਿੰਦੇ ਸੀਗੇ ਖੰਨੇ?
ਉਹ ਬਿੱਟ- ਬਿੱਲੂ ਸਾਊਂਡ ਵਾਲੀ ਗਲੀ ਜੀ।
कुड़ी रहती थी ना उधर लाले छपड़ी में, ਅਸੀਂ ਰਹਿੰਦੇ ਰਵਿਦਾਸ ਮੰਦਿਰ ਕੋਲ।
ਉਰੇ ਸਹੁਰੇ ਨੇ ਕੁੜੀ ਦੇ ਬਿੱਲ ਵਾਲੀ ਛਪੜੀ।
ਹੂੰ, ਅੱਛਾ, ਠੀਕ। ਕੀ ਨਾਮ ਹੈ ਬੇਟੇ ਤੁਹਾਡਾ?
ਮੇਰਾ ਕੰਮ ਨਹੀਂ।
ਅੱਛਾ, ਕੰਮ ਨਹੀਂ, ਅਹ ਕੀ ਘਟਨਾ ਵਾਪਰੀ ਤੁਹਾਡੀ ਸਿਸਟਰ ਨਾਲ?
ਮੈਨੂੰ ਉਹਦਾ ਵੈਸੇ ਫੋਨ ਪਹਿਲਾਂ ਇੱਕ ਦੋ ਵਾਰ ਮੈਂ ਕਰਿਆ ਉਹਨੂੰ, ਉਹਨੇ ਮੈਨੂੰ ਦੱਸਿਆ ਹਾਲ ਚਾਲ, ਕਹਿੰਦੀ ਮੈਂ ਠੀਕ ਆ। ਫੇਰ ਕਹਿੰਦੀ ਮੇਰਾ ਫੋਨ ਖਰਾਬ ਹੋ ਗਿਆ। ਫਿਰ ਬਾਅਦ ਚ ਜਦ ਫੋਨ ਆਇਆ ਉਹਦਾ ਇੱਕ ਦੋ ਵਾਰੀ, ਫਿਰ ਕਹਿੰਦੀ ਵੀ ਤੇਰੇ ਜੀਜੇ ਦਾ ਖਰਾਬ ਹੋ ਗਿਆ ਫੋਨ, ਬਈ ਉਹਦੇ ਕੋਲ ਹੈ, ਉਹਦਾ ਨੰਬਰ ਬੰਦ ਹੈ।
ਹੂੰ।
ਉਹ ਆਪਣਾ ਨੰਬਰ ਬੰਦ ਹੀ ਰੱਖਦਾ ਸੀ, ਉਹਦਾ ਨੰਬਰ ਚਲਾ ਰਿਹਾ ਹੁਣ। ਹੁਣ ਕਹਿੰਦਾ ਉਹਦੇ ਕੋਲ ਫੋਨ ਹੀ ਨਹੀਂ ਸੀ, ਇਹਨੇ ਹੁਣ ਲੈ ਕੇ ਦਿੱਤਾ ਸੀ ਉਹਨੂੰ ਫੋਨ।
ਅੱਛਾ।
ਹਾਂ, ਹੁਣ ਕਹਿੰਦਾ ਉਹਦੇ ਕੋਲ ਫੋਨ ਨਹੀਂ ਹੈਗਾ। ਆਪ ਸਾਰੇ ਭੱਜ ਗਏ ਉਹਨੂੰ ਮਾਰ ਕੇ। ਪਹਿਲਾਂ ਮੈਨੂੰ ਫੋਨ ਕਰਕੇ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ। ਮੈਨੂੰ ਲੱਗਿਆ ਬਈ ਉਹਦੀ ਮੰਮੀ ਬੋਲਦੀ ਆ, ਮੈਂ ਤਾਂ ਨਮਸਤੇ ਬੁਲਾਈ ਆਂਟੀ ਨੂੰ, ਮੈਂ ਕਿਹਾ ਆਂਟੀ ਨਮਸਤੇ। ਫੇਰ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ ਹੈ।
ਹੂੰ।
ਕਹਿੰਦਾ ਉਹਨੇ ਫਾ- ਉਹ ਬਾਥਰੂਮ 'ਚ ਗਿਰੀ ਪਈ ਮਿਲੀ ਹੈ। ਥੋੜੀ ਦੇਰ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਮੈਂ ਉਹਨੇ ਗਲ ਫਰਾਹਾ ਲੈ ਲਿਆ।
ਅੱਛਾ। ਅੱਛਾ, ਦੋਨੇ ਵਾਰੀ ਅਲੱਗ-ਅਲੱਗ ਗੱਲਾਂ ਕਰ
ਹਾਂਜੀ, ਇੱਕ ਵਾਰੀ ਗੱਲ ਦੱਸਦਾ ਮੈਨੂੰ ਚੰਗੀ ਤਰ੍ਹਾਂ, ਮੈਂ ਮੰਨ ਵੀ ਸਕਦੀ ਸੀ ਵੀ ਹਾਂ ਚੱਲ। ਉਹ ਤਾਂ ਇੰਨੀ ਸਿੱਧਰੀ ਆ, ਉਹ ਕਿਸੇ ਨੂੰ ਕੁਝ ਕਹਿੰਦੀ ਵੀ ਨਹੀਂ ਸੀ, ਉਹ ਅੰਦਰ ਹੀ ਅੰਦਰ ਰਹਿੰਦੀ ਸੀ
ਹੂੰ।
ਉਹਨੇ ਬਣਾ ਲਿਆ ਜੀ,
ਉਹ।
वो ऐसा नहीं कर सकती।
ਤੁ- ਤੁਹਾ- ਤੁਹਾਨੂੰ ਕੀ ਲੱਗਦਾ ਅਹ, ਕੀ ਤੁਹਾਨੂੰ ਕੀ ਲੱਗਦਾ ਵੀ ਕੀ ਹੋਇਆ ਤੁਹਾਡੀ?
ਮੈਂ ਚੋਰੀ ਕਰ ਹੀ ਨਹੀਂ ਸਕਦੀ ਉਹ।
ਸਾਨੂੰ ਲੱਗਦਾ ਇਹਨਾਂ ਨੇ ਮਾਰੀ ਆ ਉਹ।
ਹਾਂ।
ਮੈਂ ਸਾਫ਼ ਕਹਿੰਨੀ ਆ, ਮੈਂ ਉਹਦੀ ਭੈਣ ਆ, ਬੇਸ਼ੱਕ ਛੋਟੀ ਆ, ਲੇਕਿਨ ਉਹਨਾਂ ਨੇ ਮਾਰੀ ਆ।
ਇੰਨੀ ਸਾਊ ਕੁੜੀ ਸੀ ਉਹ ਤਾਂ,
ਉਹ ਸਾਡੇ ਨਾਲ ਪਲੀ ਆ, ਮੇਰੀ ਭੈਣ ਆ ਉਹ, ਮੈਂ ਜਾਣਦੀ ਆ ਉਹਨੂੰ।
ਹੂੰ।
ਉਹ ਕਿਸੇ ਨੂੰ ਕੁਝ ਨਹੀਂ ਕਹਿੰਦੀ ਸੀ, ਇੰਨੀ ਸਿੱਧੀ ਸੀ ਉਹ।
ਬਹੁਤ ਸਾਊ
ਹੂੰ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਦੱਸ ਦੇਣਗੇ ਕਿੰਨੀ ਸਾਊ ਸੀ ਉਹ।
ਸੀ ਉਹ ਤਾਂ।
ਕਿੰਨਾ ਕੁ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ ਤੁਹਾਡੀ ਭੈਣ ਦਾ? ਕਿੰਨੇ ਕੁ ਸਾਲ ਹੋ ਗਏ?
ਉਹ ਚਾਰ ਕੁ ਸਾਲ ਹੋ ਗਏ ਉਹਦੇ ਵਿਆਹ ਨੂੰ।
ਅੱਛਾ,
ਹਾਂਜੀ
ਪੰਜਵੀਂ ਸਾਲ ਲੱਗੀ ਹੋਈ ਹੈ।
ਠੀਕ ਹੈ। ਇੱਥੇ ਖੰਨੇ ਵੀ ਆਈ ਹੋਈ ਸੀ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡੀ ਭੈਣ ਕਿਉਂ ਮਾਰੀ ਆ ਇਹਨਾਂ ਨੇ, ਨਾਲੇ ਫਰਾਰ ਕਾਤੇ ਹੋਇਆ, ਜੇਲ੍ਹ 'ਚ ਚਾਹੀਦੇ ਆ ਸਾਨੂੰ।
ਹੂੰ, ਠੀਕ।
ਜੋ ਇਹ ਸੱਚੇ ਹੁੰਦੇ ਕਿਉਂ?
ਇੱਕ ਅੰਜਲੀ ਨਾਂ ਦੀ ਲੜਕੀ, ਛੱਬੀ ਸਾਲ ਦੀ ਉਮਰ ਹੈ ਉਹਦੀ, ਉਹਨੇ ਪੱਖੇ ਨਾਲ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੈ। ਜਿੱਦਾਂ ਦੀ ਰਿਪੋਰਟ ਆਵੇਗੀ ਮੈਡੀਕਲ ਅਤੇ ਉਹਨਾਂ ਦੇ ਮਾਪਿਓ ਦੇ, ਉਹਨਾਂ ਦੇ ਪੇਰੈਂਟਸ ਦੇ ਜਿੱਦਾਂ ਦੇ ਬਿਆਨ ਹੋਣਗੇ, ਉਸ ਹਿਸਾਬ ਨਾਲ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।